ਦੋਸਤੋ, ਕੀ ਹਾਲ ਚਾਲ ਨੇ? ਹੋ ਠੀਕ ਹੋ ਜੀ? ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਕਿ ਪਿੱਛੇ ਮੋਰਾਂ ਦੇ ਆਂਡਿਆਂ ਦਾ ਜਿਹੜਾ ਬਹੁਤ ਵਿਵਾਦ ਹੋਇਆ ਸੀ ਪੈਸਿਆਂ ਨੂੰ ਲੈ ਕੇ, ਤੇ ਉਹ ਬਾਈ ਦਾ ਆਪਾਂ ਨੂੰ ਫੋਨ ਆ ਗਿਆ ਸੀ, ਗੱਲ ਹੋਈ ਸੀ ਆਪਣੀ 13 ਮਿੰਟ ਉਹਦੇ ਨਾਲ। ਉਸ ਤੋਂ ਬਾਅਦ ਉਹਨੂੰ ਮੈਂ ਦੱਸਤਾ ਸੀ ਵੀ ਜਿਨ੍ਹਾਂ ਜਿਨ੍ਹਾਂ ਬੰਦਿਆਂ ਤੋਂ ਤੂੰ ਪੈਸੇ ਪਵਾਏ ਆ, ਸਾਰੇ ਉਹਨੂੰ ਮੈਂ ਸਕਰੀਨਸ਼ਾਟ ਭੇਜਤੇ ਸੀਗੇ। 8500 ਦੇ ਕਰੀਬ ਜਿਹੜਾ ਮੇਰੇ ਜਾਣਕਾਰਾਂ ਤੋਂ ਪੈਸੇ ਉਹਨੂੰ ਗਏ ਸੀ। ਇਹ ਬਾਈ ਕਹਿੰਦਾ ਵੀ ਮੇਰੇ ਅਕਾਊਂਟ ਦੇ ਵਿੱਚ ਕਿਸੇ ਨੇ ਪੈਸੇ ਪਵਾਏ ਆ, ਮੈਂ ਆਪ ਨਹੀਂ ਪਵਾਏ। ਤੇ ਗੱਲ ਤਾਂ ਵੈਸੇ ਹਾਜ਼ਮ ਆਉਣ ਵਾਲੀ ਨਹੀਂ, ਪਰ ਆਪਾਂ ਫਿਰ ਵੀ ਉਹਨੂੰ ਕਿਹਾ ਵੀ ਇੱਦਾਂ ਕੋਈ ਕਿਸੇ ਦੇ ਅਕਾਊਂਟ 'ਚ ਪਾਉਂਦਾ ਨਹੀਂ ਪੈਸੇ। ਪਰ ਉਹ ਸਾਰੇ ਪੈਸੇ ਇਹਨੇ ਆਪਾਂ ਨੂੰ 2-3 ਦਿਨਾਂ ਤੋਂ ਬਾਅਦ, ਗੱਲ ਕਰਨ ਤੋਂ ਬਾਅਦ, ਆਪਣੇ ਇੱਕ ਅਕਾਊਂਟ ਦੇ ਵਿੱਚ ਸਾਰੇ ਪੈਸੇ ਜਿੰਨੇ ਵੀ ਇਹਨੂੰ ਸੈਂਡ ਗਏ ਸੀਗੇ, ਇਹਨੇ ਸਾਰੇ ਪੈਸੇ ਜਿਹੜੇ ਆਪਾਂ ਨੂੰ ਵਾਪਸ ਸੈਂਡ ਕਰਤੇ ਸੀਗੇ। ਤੇ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਇਹਨਾਂ ਦੇ ਪਿੰਡ ਦਾ, ਉਹਨਾਂ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਆਪਣੀ ਬਹੁਤ ਮਦਦ ਕੀਤੀ। ਇਸ ਤਰੀਕੇ ਨਾਲ ਇਹਨੇ ਸਾਰੇ ਪੈਸੇ ਆਪਾਂ ਨੂੰ 7500, 1000, 1000, ਸਾਰੇ ਪੈਸੇ ਆਪਾਂ ਨੂੰ ਜਿਹੜੇ ਵਾਪਸ ਕਰਤੇ ਸੀਗੇ। ਤੇ ਉਸ ਤੋਂ ਬਾਅਦ ਇਹ ਬੰਦਾ ਕਹਿੰਦਾ ਵੀ ਮੇਰੀ ਵੀਡੀਓ ਡਿਲੀਟ ਕਰੋ। ਹੁਣ ਤੁਸੀਂ ਦੱਸੋ ਵੀ ਵੀਡੀਓ ਡਿਲੀਟ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ? ਜੇ ਤੁਸੀਂ ਕਹੋਗੇ ਤਾਂ ਆਪਾਂ ਵੀਡੀਓ ਡਿਲੀਟ ਕਰਾਂਗੇ। ਹਾਂ, ਪੈਸੇ ਦੇਣ ਤੋਂ ਬਾਅਦ ਇਹ ਥੋੜ੍ਹੇ ਜਿਹੇ ਮੈਨੂੰ ਮੈਸੇਜ ਉੱਦਾਂ ਦੇ ਵੀ ਕਰ ਰਿਹਾ ਸੀ, ਕਹਿੰਦਾ ਜੇ ਸਾਡੇ ਘਰੇ ਕੋਈ ਪ੍ਰੋਬਲਮ ਹੋ ਗਈ ਤੇ ਮੈਂ ਤੇਰਾ ਨਾਂ ਲਿਖਾਊਂਗਾ, ਕਹਿੰਦਾ ਮੈਂ ਤੈਨੂੰ ਡਰਾ ਨਹੀਂ ਰਿਹਾ ਪਰ ਤੂੰ ਜ਼ਿੰਮੇਵਾਰ ਹੋਏਗਾ, ਇੱਦਾਂ ਇੱਦਾਂ ਕਰਕੇ। ਚਲੋ ਇਹਨਾਂ ਚੀਜ਼ਾਂ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇ ਜਿਨ੍ਹਾਂ ਜਿਨ੍ਹਾਂ ਨੂੰ ਪੈਸੇ ਪਵਾਏ ਸੀ ਮੇਰੇ ਜਾਣਕਾਰ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਪੈਸੇ ਸੈਂਡ ਕਰਕੇ ਵਾਪਸ ਸਕਰੀਨਸ਼ਾਟ ਭੇਜਤੇ ਇਹਨੂੰ ਬੰਦੇ ਨੂੰ ਵੀ ਸਾਰੇ ਬੰਦਿਆਂ ਨੂੰ ਪੇਮੈਂਟ ਸੈਂਡ ਕਰਤੀ। ਤੇ ਉਹਨਾਂ ਬੰਦਿਆਂ ਨੂੰ ਵੀ ਮੈਂ ਸਕਰੀਨਸ਼ਾਟ ਪਰਸਨਲ ਤੌਰ 'ਤੇ ਭੇਜਤੇ ਜਿਨ੍ਹਾਂ ਦੀ ਪੇਮੈਂਟ ਸੀ, ਉਹ ਵੀ ਮੈਂ ਤੁਹਾਨੂੰ ਦਿਖਾ ਸਕਦਾ। ਇਹ ਬਾਈ ਦਾ 1000 ਰੁਪਈਆ ਸੀ, ਚਲੋ ਇਹ ਤਾਂ ਸਾਡੀ ਪਹਿਲਾਂ ਅਲੱਗ ਡੀਲ ਹੋਈ ਸੀ 2000, ਇਹ 1000 ਰੁਪਈਆ ਸੀ ਬਾਈ ਦਾ। ਇਹਦਾ ਬਾਈ ਦਾ ਆਪਾਂ ਨੂੰ ਮੈਸੇਜ ਵੀ ਆਇਆ ਸੀ ਵੀ 1000 ਰੁਪਈਆ ਸੈਂਡ ਕਰ ਦਿਓ, ਆਪਾਂ ਨੂੰ 1000 ਰੁਪਈਆ ਬਾਈ ਨੂੰ ਵਾਪਸ ਕਰਤਾ। ਉਸ ਤੋਂ ਬਾਅਦ ਆ ਬਾਈ ਡੱਬਵਾਲੀ ਤੋਂ ਸੀ, ਕੈਨੇਡਾ ਅੱਜ ਕੱਲ੍ਹ, ਇਹਦਾ 1000 ਰੁਪਈਆ ਸੀ, ਇਹ ਵੀ ਆਪਾਂ ਬਾਈ ਦਾ ਵਾਪਸ ਕਰਤਾ। ਉਸ ਤੋਂ ਬਾਅਦ ਆਹ ਭਰਾ ਆਪਣਾ ਮੁਕਤਸਰ ਤੋਂ ਸੀ, ਇਹਦਾ ਵੀ 1000 ਰੁਪਈਆ ਸੀ, ਇਹ ਵੀ ਆਪਾਂ ਵਾਪਸ ਕਰਤਾ। ਉਸ ਤੋਂ ਬਾਅਦ ਆਹ ਬਾਈ ਡੱਬਵਾਲੀ ਤੋਂ ਸੀ, ਇਹਦਾ 2000 ਰੁਪਈਆ ਸੀ, ਇਹ ਵੀ ਆਪਾਂ ਸੈਂਡ ਕਰਤਾ। ਬਾਈ ਕਹਿੰਦਾ ਜੀ ਮੇਰਾ ਨੰਬਰ ਨਾ ਸ਼ੋਅ ਕਰਿਓ, ਇਹਨਾਂ ਨੂੰ ਵੀ ਵਾਪਸ ਕਰਤਾ 2000 ਰੁਪਈਆ। ਉਸ ਤੋਂ ਬਾਅਦ ਆਹ ਬਾਈ ਮੇਰੇ ਨਾਲ ਦੇ ਪਿੰਡ ਤੋਂ ਸੀ, ਖੱਚੜਾਂ ਤੋਂ, ਇਹਦਾ 1500 ਰੁਪਈਆ ਸੀ, ਇਹ ਵੀ ਆਪਾਂ ਸੈਂਡ ਕਰਤਾ 1500 ਰੁਪਈਆ। ਉਸ ਤੋਂ ਬਾਅਦ ਆਹ ਬਾਈ ਫਾਜ਼ਿਲਕਾ ਤੋਂ ਸੀ, ਇਹਨਾਂ ਦਾ 1000 ਰੁਪਈਆ ਸੀ, ਇਹ ਵੀ ਆਪਾਂ 1000 ਰੁਪਈਆ ਜਿਹੜਾ ਇਹਨਾਂ ਦਾ ਸੈਂਡ ਕਰਤਾ। 1000 ਰੁਪਈਆ ਆਪਣਾ ਖੁਦ ਦਾ ਸੀ, ਉਹ ਵੀ ਆਪਾਂ ਵਾਪਸ ਲੈ ਲਿਆ। ਬਾਕੀ ਇਹਨੂੰ ਦੱਸਤਾ ਸੀ ਆਪਾਂ ਵੀ ਸਾਰਿਆਂ ਨੂੰ ਸੈਂਡ ਕਰਤੇ ਪੈਸੇ। ਧੰਨਵਾਦ।